ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਭ ਤੇ ਮਿਹਰ ਭਰਿਆ ਰੱਖਣ। ਸਰਬਜੀਤ ਕੌਰ ਸਰਬਜੀਤ ਕੌਰ ਬਰਾੜ ਸਵਾਗਤ ਕਰਦੀ ਆਪਣੇ YouTube channel, Facebook, Instagram ਤੇ। ਅੱਜ ਆਪਾਂ ਹਲਵਾਈ ਸਟਾਈਲ ਲੱਡੂ ਘਰ ਤੋਂ ਹੀ ਬਣਾਉਂਦੇ, ਜਿਹਦੇ ਵਿੱਚ ਆਪਾਂ ਨੇ ਹਾਫ ਕੇ ਜੀ ਵੇਸਣ ਲਿਆ ਸੀਗਾ ਤੇ ਸਾਢੇ ਸੱਤ ਸੌ ਗ੍ਰਾਮ ਖੰਡ ਲਈ ਸੀ। ਹੁਣ ਆਪਾਂ ਪਹਿਲਾਂ ਚਾਸ਼ਨੀ ਤਿਆਰ ਕਰਾਂਗੇ, ਫਿਰ ਆਪਾਂ ਨਾਲ ਬੈਟਰ ਤਿਆਰ ਕਰਾਂਗੇ। ਬੈਟਰ ਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ ਪਾ ਲਿਆ ਮੈਂ, ਤੇ ਚਾਸ਼ਨੀ ਵਾਸਤੇ ਜਿਹੜੀ ਮੈਂ ਸੱਤ ਸਾਢੇ ਸੱਤ ਸੱਤ ਸੌ ਗ੍ਰਾਮ ਖੰਡ ਲਈ ਸੀ, ਉਹਦੇ ਵਿੱਚ ਮੈਂ ਸਾਢੇ ਤਿੰਨ ਸੌ ਗ੍ਰਾਮ ਪਾਣੀ ਪਾਵਾਂਗੀ। ਤੇ ਪਹਿਲਾਂ ਆਪਾਂ ਚਾਸ਼ਨੀ ਤਿਆਰ ਕਰਦੇ ਹਾਂ ਲੱਡੂਆਂ ਦੀ, ਫਿਰ ਆਪਾਂ ਲੱਡੂਆਂ ਦਾ ਬੈਟਰ। ਹੁਣ ਆਪਾਂ ਪਹਿਲਾਂ ਚਾਸ਼ਨੀ ਬਣਾਉਂਦੇ। ਜਿਹੜੀ ਮੈਂ ਖੰਡ ਲਈ ਸੀ ਉਹ ਪਤੀਲੇ 'ਚ ਪਾਤੀ, ਨਾਲ ਮੈਂ ਪਾਣੀ ਪਾ ਦੂੰਗੀ। ਜਿੰਨਾ ਜਿੰਨੀ ਖੰਡ ਲਈ ਉਹਦਾ ਅੱਧਾ ਪਾਣੀ ਲੈਣਾ, ਤੇ ਜਿੰਨਾ ਬੇਸਣ ਲਿਆ ਉਹਦੇ ਤੋਂ ਥੋੜ੍ਹੀ ਜਿਹੀ ਵੱਧ ਖੰਡ ਲੈਣੀ, ਕਿਉਂਕਿ ਕਈ ਲੋਕੀ ਮਿੱਠਾ ਵਾ ਜ਼ਿਆਦਾ ਖਾਂਦੇ, ਕਈ ਘੱਟ। ਨਹੀਂ ਤੇ ਜਿੰਨਾ ਬੇਸਣ ਲਈਏ ਉਹਦੇ ਤੋਂ ਅੱਧੀ ਜ਼ਿਆਦਾ ਖੰਡ ਲਈਦੀ, ਜਿਵੇਂ ਹਾਫ ਕੇ ਜੀ ਬੇਸਣ ਤੇ ਹਾਂ ਇੱਕ ਕਿੱਲੋ ਖੰਡ ਲਾ। ਮੈਂ ਥੋੜ੍ਹੀ ਜਿਹੀ ਘੱਟ ਲਈ ਇਸ ਕਰਕੇ because ਕਿਉਂਕਿ ਇਹਨਾਂ ਨੇ ਮਿੱਠਾ ਘੱਟ ਕਿਹਾ, ਠੀਕ ਹੈ। ਤੇ ਹੁਣ ਆਪਾਂ ਚਾਸ਼ਨੀ ਰੱਖਤੀ ਤੇ ਨਾਲ ਨਾਲ ਆਪਾਂ ਬੈਟਰ ਤਿਆਰ ਕਰਦੇ। ਇੱਧਰ ਆਪਾਂ ਨੇ ਬੇਸਣ ਲੈ ਲਿਆ ਸੀ, ਬੇਸਣ ਦੇ ਵਿੱਚ ਹੀ ਮੈਂ ਫੂਡ ਕਲਰ ਪਾ ਲਿਆ ਸੀਗਾ। ਤੇ ਬੇਸਣ ਦੇ ਵਿੱਚ ਕੋਈ ਆਪਾਂ ਬੇਕਿੰਗ ਪਾਊਡਰ, ਬੇਕਿੰਗ ਸੋਡਾ ਕੁਛ ਨਹੀਂ ਪਾਉਣਾ। ਦੋ ਚਮਚੇ ਓਨਲੀ ਆਪਾਂ ਨੇ ਉਹ ਪਾਉਣਾ, ਖਾਣੇ ਵਾਲਾ ਤੇਲ ਪਾਤਾ ਮੈਂ, ਰਿਫਾਈਨਡ ਆਇਲ ਪਾਤਾ। ਤੇ ਹੁਣ ਆਪਾਂ ਇਹਨਾਂ ਨੂੰ ਘੋ ਇਹਨੂੰ ਘੋਲ ਲੈਂਦੇ। ਥੋੜ੍ਹਾ ਜਿਹਾ ਮੈਂ ਮੋਟਾ ਜਿਹਾ ਕਰੀ ਘੋਲ ਕੇ ਰੱਖ ਦਿੰਦੀ, ਫਿਰ ਇਹਦੇ 'ਚ ਨਾ ਡਲੀਆਂ ਜਿਹੀਆਂ ਨਹੀਂ ਰਹਿੰਦੀਆਂ ਗਾ ਤੇ ਈਜੀ ਉਹ ਸੋਫਟ ਬਣ ਜਾਂਦਾ। ਨਹੀਂ ਤੇ ਨਾ ਜੇ ਇੱਕੇ ਵਾਰੀ ਪਾਣੀ ਪਾ ਕੇ ਘੋਲੀਏ ਇਹਨੂੰ ਤੇ ਫਿਰ ਇਹਦੇ ਵਿੱਚ ਗੰਢਾਂ ਜਿਹੀਆਂ ਬਣ ਜਾਂਦੀਆਂ। ਤੇ ਹੁਣ ਆਪਾਂ ਨਾਲ ਨਾਲ ਇਹਨੂੰ ਘੋਲ ਲੈਂਦੇ। ਤੇ ਸਾਡੇ ਅੱਜ ਮੀਂਹ ਵੀ ਬਹੁਤ ਜ਼ਿਆਦਾ ਪਈ ਜਾਂਦਾ, ਇੰਨਾ ਕੁ ਜ਼ਿਆਦਾ ਮੀਂਹ ਪਈ ਜਾਂਦਾ ਨਾ, ਹੱਦੋਂ ਹੀ ਵੱਧ ਠੰਡ ਬਣ ਗਈ ਆ। ਇਹ ਕਿਸੇ ਦਾ ਔਡਰ ਸੀਗਾ ਤੇ ਆਪਾਂ ਅੱਜ ਨਾਲੇ ਔਡਰ ਕੰਪਲੀਟ ਕਰ ਲੈਂਦੇ, ਨਾਲੇ ਆਪਾਂ ਰੈਸਪੀ ਸ਼ੇਅਰ ਕਰ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਰੱਖ ਦੇਵਾਂਗੇ ਰੈਸਟ ਵਾਸਤੇ। ਹੁਣ ਆਪਾਂ ਇੱਧਰ ਆਪਾਂ ਨੇ ਤੇਲ ਵੀ ਰੱਖਤਾ ਸੀ ਗਰਮ, ਤੇ ਇਸ ਤਰ੍ਹਾਂ ਦਾ ਆਪਾਂ ਨੂੰ ਇਹ ਚਾਹੀਦਾ ਬੈਟਰ ਦਾ, ਨਾ ਜ਼ਿਆਦਾ ਪਤਲਾ ਨਾ ਜ਼ਿਆਦਾ ਗਾੜ੍ਹਾ। ਤੇ ਆਪ ਤੇਲ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਡਰੋਪ ਪਾ ਕੇ ਦੇਖਦੇ ਕਿ ਉੱਪਰ ਉੱਠ ਗਿਆ। ਤੇਲ ਪੂਰਾ ਗਰਮ ਹੋਣਾ ਚਾਹੀਦਾ, ਫਿਰ ਬੂੰਦੀ ਉੱਪਰ ਉੱਠੂਗੀ। ਤੇ ਹੁਣ ਦੇਖੋ ਤੁਸੀਂ, ਆਪਾਂ ਉਹਦੇ ਨਾਲ ਪਾਉਂਦੇ, ਅੱਜ ਮੈਂ ਦੂਜੀ ਝਾਰਨੀ ਨਾਲ, ਹਲਵਾਈਆਂ ਵਾਲੀ ਝਾਰਨੀ ਨਾਲ ਬੂੰਦੀ ਬਣਾਉਂਗੀ ਲੱਡੂਆਂ ਦੀ।
ਥੋੜ੍ਹੇ ਬਣਾਉਣੇ ਸੀ ਨਾ, ਤਾਂ ਕਰਕੇ ਮੈਂ ਛੋਟੀ ਛੋਟਾ ਫਰਾਈ ਪੈਨ ਹੀ ਰੱਖ ਲਿਆ, ਕਿਉਂਕਿ ਕੜਾਹੀ ਮੈਂ ਕਿਹਾ ਏਡੀ ਵੱਡੀ ਕੀ ਕਰਨੀ ਹੈਗੀ, ਫਿਰ ਜ਼ਿਆਦਾ ਖਲਾਰਾ ਜਿਹਾ ਪੈ ਜਾਂਦਾ ਨਾ। ਤੇ ਹੁਣ ਦੇਖਿਓ ਤੁਸੀਂ ਆਪਣੀ ਬੂੰਦੀ ਕਿਵੇਂ ਗੋਲ ਗੋਲ ਨਿਕਲ ਰਹੀ ਹੈ ਨਾ, ਗੋਲ ਗੋਲ ਬੂੰਦੀ ਹੈਗੀ। ਮੈਂ ਅਸਲ ਵਿੱਚ ਨਾ ਮੇਰਾ ਕੈਮਰਾ ਥੋੜ੍ਹਾ ਜਿਹਾ ਦੂਰ ਹੈਗਾ, because ਕਿਉਂਕਿ ਸਿਸਟਮ ਹੈ ਨਹੀਂ ਗਾ ਮੇਰੇ ਕੋਲੇ ਵੱਡਾ ਸਟੈਂਡ ਸਟੂੰਡ। ਐਵੇਂ ਤੁਹਾਨੂੰ ਝੂਠ ਮਾਰਾਂ, ਮੈਂ ਤਾਂ ਦੂਰੇ ਫੋ ਦੂਰੇ ਫੋਨ ਰੱਖ ਕੇ ਥੋੜ੍ਹਾ ਜਿਹਾ ਅਤੇ ਬਣਾਈ ਹੈ, ਬਣਾਉਂਦੀ ਹੈਗੀ ਵੀਡੀਓ। ਸ਼ੌਂਕ ਪੂਰਾ ਹੋ ਜਾਂਦਾ ਨਾਲੇ ਆਪਣਾ, ਅਤੇ ਨਾਲੇ ਆਪਾਂ ਨਾਲੇ ਮਨ ਖੁਸ਼, ਨਾਲੇ ਵੇਖਣ ਵਾਲਾ ਖੁਸ਼, ਨਾਲੇ ਆਪਾਂ ਆਪ ਖੁਸ਼, ਨਾਲੇ ਉਹ ਸੀਗਾ ਹੈ ਨਾ, ਸਮਾਨ ਬਣ ਜਾਂਦਾ ਹੈ। ਹੁਣ ਆਪਾਂ ਨੇ ਇੱਥੇ ਪਹਿਲਾ ਪੂਰ ਪਾ ਦਿੱਤਾ। ਜਿਹੜੀ ਝਾਰਨੀ ਸਾਫ਼ ਕਰਨੀ ਨਾ, ਉਹ ਪਾਣੀ ਨਾਲ ਨਹੀਂ ਕਰਦੀ ਹੁੰਦੀ ਮੈਂ, ਮੈਂ ਅੱਧ ਗਿੱਲਾ ਜਿਹਾ ਕੱਪੜਾ ਭਿਉਂ ਕੇ ਰੱਖ ਲੈਂਦੀ ਹੁੰਦੀ, ਉਹਦੇ ਨਾਲ ਕਰਦੀ, because ਕਿਉਂਕਿ ਜੇ ਆਪਾਂ ਪਾਣੀ ਨਾਲ ਝਾਰਨੀ ਦਵਾ ਵਾਰ-ਵਾਰ ਧੋਵਾਂਗੇ ਨਾ, ਅਤੇ ਫਿਰ ਉਹ ਪਾਣੀ ਵਿੱਚ ਰਹਿ ਜਾਂਦਾ। ਫਿਰ ਤੇਲ ਦੇ ਵਿੱਚ ਜਦੋਂ ਆਪਾਂ ਬੇਸਣ ਪਾਉਣ ਲੱਗਦੇ ਹਾਂ, ਬੂੰਦੀ ਕੱਢਣ ਲੱਗਦੇ ਹਾਂ, ਫਿਰ ਉਹ ਤੇਲ ਚਿਰੜ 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 ਕਰਦਾ, ਉੱਡ ਉੱਡ ਕੇ ਆਪਦੇ 'ਤੇ ਹੀ ਪਈ ਜਾਂਦਾ। ਬੂੰਦੀ ਆਪਾਂ ਨੇ ਕ੍ਰਿਸਪੀ ਰੱਖਣੀ ਆ। ਬੂੰਦੀ ਦੇ ਉੱਤੋਂ ਜਦੋਂ ਝੱਗ ਉੱਠ ਜਾਵੇ ਹੈ ਨਾ, ਵੀ ਝੱਗ ਹਟ ਜਾਵੇ, ਉਦੋਂ ਇਹਨੂੰ ਇੰਜ ਕਰਕੇ ਦੇਖ ਲੈਣਾ ਨੱਪ ਕੇ ਵੀ ਇਹ ਕ੍ਰਿਸਪੀ ਬਣ ਗਈ ਆ। ਅਤੇ ਹੁਣ ਬੂੰਦੀ ਆਪਣੀ ਰੈਡੀ ਹੋ ਗਈ, ਆਪਾਂ ਇਹਨੂੰ ਕੱਢਾਂਗੇ ਅਤੇ ਫਿਰ ਆਪਾਂ ਹੋਰ ਸਾਰੀ ਬੂੰਦੀ ਇਸੇ ਤਰ੍ਹਾਂ ਹੀ ਤਿਆਰ ਕਰ ਲਾਂਗੇ ਲੱਡੂਆਂ ਦੀ। ਆਪਾਂ ਘਰ ਦੇ ਵਿੱਚ ਕੁਛ ਵੀ ਕੁਛ ਵੀ ਬਣਾ ਕੇ ਖਾ ਸਕਦੇ ਹਾਂ, ਆਪਾਂ ਨੂੰ ਪਤਾ ਰੀਜਨਲ ਆ ਹੈ ਨਾ ਆਹ ਚੀਜ਼। ਅਤੇ ਨਾਲੇ ਮੈਂ ਫਿਰ ਘਰੇ ਫਰੀ ਰਹਿੰਦੀ ਆ ਹੈ ਨਾ, ਹਸਬੈਂਡ ਵੀ ਕੰਮ 'ਤੇ ਚਲੇ ਜਾਂਦੇ ਆ, ਅਤੇ ਚੱਲ ਐਵੇਂ ਨਾਲੇ ਮੇਰਾ ਕੰਮ ਚੱਲਿਆ ਹੋਇਆ ਥੋੜ੍ਹਾ ਥੋੜ੍ਹੇ ਰੋਜ਼ ਦੀ ਰੋਜ਼ ਥੋੜ੍ਹਾ ਥੋੜ੍ਹਾ ਕੰਮ ਆਈ ਜਾਂਦਾ, ਅਤੇ ਨਾਲੇ ਚੱਲ ਬਿਜੀ ਅਤੇ ਨਾਲੇ ਉਹ ਹੈਗਾ ਵੀ। ਹੁਣ ਜਿਹੜੀ ਰਹਿ ਗਈ ਸੀ ਉਹ ਆਪਾਂ ਇਹਦੇ ਨਾਲ ਕੱਢ ਲੈਂਦੇ ਨਾ, ਨਾਲ ਕਿਸੇ ਵੇਲੇ ਛੋਟੇ ਛੋਟੇ ਦਾਣੇ ਹੋ ਜਾਂਦੇ ਹੈ ਨਾ, ਜਾਂ ਫਿਰ ਵੱਡੀ 'ਚ ਉਹਦੇ ਨਾ ਤਾਰਾਂ ਜਿਹੀਆਂ ਵਿੱਚ ਜ਼ਿਆਦਾ ਵਿਰਲ ਜ਼ਿਆਦਾ, ਫਿਰ ਉਹ ਵਿੱਚੋਂ ਦੀ ਨਿਕਲ ਜਾਂਦੇ। ਇਸੇ ਤਰ੍ਹਾਂ ਹੀ ਆਪਾਂ ਸਾਰੀ ਬੂੰਦੀ ਤਿਆਰ ਕਰ ਲੈਂਦੇ। ਇੱਧਰ ਆਪਾਂ ਨੇ ਚਾਸ਼ਨੀ ਰੱਖੀ ਸੀ ਨਾ, ਅਤੇ ਚਾਸ਼ਨੀ ਵੀ ਆਪਣੀ ਰੈਡੀ ਹੋ ਗਈ, because ਕਿਉਂਕਿ ਐ ਨਾ ਚਾਸ਼ਨੀ ਮੈਂ ਪਹਿਲਾਂ ਬਣਾ ਕੇ ਰੱਖ ਲਈ ਸੀਗੀ। ਸਾਰੀ ਬੂੰਦੀ ਕੱਢ ਕੇ ਆਪਾਂ ਬਾਅਦ 'ਚ ਪਾਵਾਂਗੇ, ਨਹੀਂ ਤੇ ਆਪਾਂ ਚਾਸ਼ਨੀ ਦੇ ਨਾਲ ਨਾਲ ਵੀ ਪਾਈ ਜਾਂਦੇ। ਇਹ ਮੈਂ ਅੱਜ ਈਜੀ ਤਰੀਕਾ ਤਾਂ ਦੱਸਣ ਲੱਗੀ ਕਿਉਂਕਿ ਜਦੋਂ ਜ਼ਿਆਦਾ ਬਣਾਉਣੇ ਹੋਣ ਫਿਰ ਤਾਂ ਜ਼ਿਆਦਾ ਚਾਸ਼ਨੀ ਹੁੰਦੀ ਹੈ ਹੈ ਨਾ, ਠੰਡੀ ਵੀ ਉਹ ਨਹੀਂ ਹੁੰਦੀ ਗੀ ਛੇਤੀ, ਅਤੇ ਜ਼ਿਆਦਾ ਚਾਸ਼ਨੀ ਦੇ ਵਿੱਚ ਨਾਲ ਨਾਲ ਹੀ ਕੱਢ ਕੱਢ ਕੇ ਪਾਈ ਜਾਂਦੇ। ਫਿਰ ਇਹ ਮੈਂ ਪਹਿਲਾਂ ਥੋੜ੍ਹੀ ਜਿਹੀ ਤਾਂ ਬਣਾ ਕੇ ਰੱਖ ਲਈ ਸੀ, ਗਰਮ ਬੂੰਦੀ ਹੋਊਗੀ ਨਾ, ਅਤੇ ਫਿਰ ਵਿੱਚੇ ਹੁਣ ਥੋੜ੍ਹਾ ਜਿਹਾ ਆਪਾਂ ਫੂਡ ਕਲਰ ਪਾਤਾ, ਫਿਰ ਨਾਲ ਦੀ ਨਾਲ ਆਪਾਂ ਹੁਣ ਬੂੰਦੀ ਪਾ ਦਿੰਦੇ। ਥੋੜ੍ਹਾ ਜਿਹਾ ਮੈਂ ਪਾਇਆ ਸੀ ਰੋਜ਼ ਵੋ ਰੋਜ਼ ਵਾਟਰ, ਸੌਂਫ ਪਾਏ ਸੀਗੇ, ਅਤੇ ਨਾਲ ਆਪਾਂ ਪਾ ਦਾਂਗੇ ਮਗਜ, ਨਾਲ ਪਾ ਦਾਂਗੇ ਇਲਾਇਚੀਆਂ ਦੇ ਦਾਣੇ। ਅਤੇ ਹੁਣ ਆਪਾਂ ਇੱਧਰ ਬੂੰਦੀ ਪਾਤੀ ਇਹਦੇ ਵਿੱਚ ਚਾਸ਼ਨੀ ਦੇ।
ਸੌਂਫ ਵੀ ਪਾਤੇ ਸੀ ਥੋੜ੍ਹੇ ਜਿਹੇ, ਟੇਸਟ ਬਣ ਜਾਂਦੇ ਨਾ, ਕਿਉਂਕਿ ਇਹ ਕਿਹੜਾ ਫੇਰ ਉਹ ਵੀ ਉਹਨਾਂ ਨੇ ਵਿਆਹ 'ਚ ਦੇਣੇ ਆ, ਇਹ ਉਹਨਾਂ ਨੇ ਗੁਰੂ ਘਰੇ ਲੈ ਕੇ ਜਾਣੇ ਸੀਗੇ। ਵਿੱਚ ਹੁਣ ਮਗਜ ਪਾ ਦਾਂਗੇ, ਸੌਂਫ ਪਾਤੇ ਸੀ, ਰੋਜ਼ ਵਾਟਰ ਪਾਤਾ ਸੀਗਾ ਅਤੇ ਇਲਾਇਚੀਆਂ ਇਲਾਇਚੀਆਂ ਦੇ ਦਾਣੇ ਪਾਤੇ ਸੀਗੇ। ਅਤੇ ਵੈਸੇ ਤਾਂ ਕਈ ਲੋਕੀ ਕਾਲੀ ਮਿਰਚ ਵਗੈਰਾ ਅਤੇ ਸਾਰਾ ਕੁਛ ਪਾਉਂਦੇ, ਕਈ ਲੋਕੀ ਜੇ ਘਰੇ ਖਾਣ ਵਾਸਤੇ ਬਣਾਉਣ ਨਾ ਦੋ ਤਿੰਨ ਫੈਮਲੀਆਂ ਰਲ ਕੇ, ਫਿਰ ਵਿੱਚ ਕਾਜੂ ਪਵਾ ਲੈਂਦੇ, ਬਦਾਮ ਪਵਾ, ਡਰਾਈ ਫਰੂਟ ਸਾਰੇ ਪਵਾ ਲੈਂਦੇ ਆ, ਮਸਾਲੇਦਾਰ ਬਣ ਜਾਂਦੇ ਆ। ਅਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਇਸ ਤਰ੍ਹਾਂ ਮਿਕਸ ਕਰ ਲਾਂਗੇ, ਕਿਉਂਕਿ ਬੂੰਦੀ ਜਿਹੜੀ ਨਾ ਸਾਰੀ ਚਾਸ਼ਨੀ ਪੀ ਜੂਗੀ। ਹੁਣ ਮਗਜ ਵੀ ਪਾ ਦਿੱਤੇ ਆਪਾਂ। ਫਿਰ ਇਹਨੂੰ ਆਪਾਂ ਥੋੜ੍ਹਾ ਚਿਰ ਰੈਸਟ ਲਈ ਰੱਖ ਦੇਵਾਂਗੇ, ਕਿਉਂ ਆਪਣੀ ਬੂੰਦੀ ਜਿਹੜੀ ਨੇ ਇਹਨੇ ਸਾਰੀ ਚਾਸ਼ਨੀ ਪੀ ਜਾਣੀ ਆ ਹੁਣ, ਵੀ ਕੋਈ ਉਹ ਨਹੀਂ, ਸਾਰਾ ਮੈਜਰਮੈਂਟ ਸਹੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਅਤੇ ਫਿਰ ਦੱਸ। ਇੱਧਰ ਹੁਣ ਇਹਨਾਂ ਨੂੰ ਵੀਹ ਮਿੰਟ, ਅੱਧਾ ਘੰਟਾ ਹੋ ਗਿਆ ਸੀਗਾ ਰੈਸਟ 'ਤੇ ਰੱਖੀ ਨੂੰ ਬੂੰਦੀ ਨੂੰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਲਵਾਂਗੇ। ਇੰਡੀਆ ਦਾ ਮਸਲਦੇ ਨਹੀਂ, ਇੰਡੀਆ ਤੋਂ ਉਵੇਂ ਹੀ ਬਣਾ ਦਿੰਦੇ, ਉਵੇਂ ਵੀ ਬਣਾ ਲਈਦੇ ਆ, ਬਣਾ ਦਿੰਦੀ ਮੈਂ ਤੇ, ਪਰ ਇਹ ਮਸਲ ਕੇ ਬਣਾਵਾਂਗੇ। ਮਸਲ ਕੇ ਬਣਾਏ ਤਾਂ ਨਾ ਵਧੀਆ ਬਣ ਜਾਂਦੇ ਥੋੜ੍ਹੇ ਜਿਹੇ, ਵੀ ਖੜਮੀ ਖੜਮੀ ਨਹੀਂ ਰਹਿੰਦੀ ਬੂੰਦੀ। ਹੁਣ ਇੱਕ ਵਾਰੀ ਮਸਲ ਕੇ ਤੇ ਫਿਰ ਆਪਾਂ ਚੰਗੀ ਤਰ੍ਹਾਂ, ਗਰਮ ਬਹੁਤ ਆ, ਹੱਥ ਮੱਚਦਾ ਨਾ ਮੇਰਾ, ਮਸਲ ਕੇ ਫਿਰ ਆਪਾਂ ਲੱਡੂ ਵੱਟਦੇ ਹੁਣ ਇਹਦੇ। ਖਾਣਾ ਖੂਣਾ ਆਪਾਂ ਪਹਿਲਾਂ ਬਣਾ ਕੇ ਰੱਖ ਲਿਆ ਸੀਗਾ ਤੇ ਹੁਣ ਆਪਾਂ ਇਹਨਾਂ ਦੇ ਸੀਗੇ ਤੇ ਕੱਲ੍ਹ ਨੂੰ ਬਣਾਉਣੀ ਆਪਾਂ ਪੰਜੀਰੀ, ਉਹ ਵੀ ਕਿਸੇ ਦਾ ਆਰਡਰ ਹੈਗਾ। ਹੁਣ ਮੈਂ ਪਾਣੀ ਲੈ ਕੇ ਥੋੜ੍ਹਾ ਜਿਹਾ ਤੇ ਫਿਰ ਉਹ ਕਰੂੰਗੀ, ਪਾਣੀ ਵੀ ਰੱਖੂੰਗੀ ਕੋਲੇ, ਫਿਰ ਲੱਡੂ ਵੱਟੂੰਗੀ। ਗਰਮ ਬਹੁਤ ਆ, ਹੱਥ ਮੱਚਦੇ। ਗਰਮ ਗਰਮ ਨਾਲ ਨਾ ਜੁੜ ਜਾਂਦੇ ਆ ਵਧੀਆ, ਜੇ ਠੰਡੀ ਠੰਡਾ ਹੋ ਜੇ ਮਟੀਰੀਅਲ ਫਿਰ ਨਾ ਜੁੜਦੇ ਨਹੀਂ, ਸਫਾਈ ਨਹੀਂ ਆਉਂਦੀ ਗੀ ਉੱਤੇ। ਆਪਾਂ ਨੇ ਟੇਸਟ ਵੀ ਨਹੀਂ ਵੇਖਿਆ ਗਾ। ਹਾਂ, ਬਾਬੇ ਜਿੱਥੇ ਵੀ ਅਸੀਂ ਬਾਬਾ ਦੀਪ ਸਿੰਘ ਜੀ, ਗੁਰੂ ਨਾਨਕ ਪਾਤਸ਼ਾਹ ਦੀ ਜੋਤ ਲਾਉਂਦੇ ਨਾ ਅੰਦਰ, ਤੇ ਉੱਥੇ ਮੱਥਾ ਟੇਕ ਦਿੱਤਾ ਵਾ।
ਮੱਥਾ ਟੇਕ ਕੇ ਤੇ ਹੁਣ ਆਪਾਂ ਹੌਲੀ ਹੌਲੀ ਸਾਰੇ ਲੱਡੂ ਵੱਟ ਲੈਣੇ ਆ। ਕੁੜੀ ਰਾਤ ਦੇ ਕੰਮ ਤੋਂ ਆਈ ਸੀਗੀ ਤੇ ਕਹਿੰਦੀ, ਦੀਦੀ ਮੈਂ ਲੱਗ ਜਾਂਦੀ। ਮੈਂ ਕਿਹਾ ਚੱਲ ਕੋਈ ਨਾ, ਮੈਂ ਇਕੱਲੀ ਵੱਟ ਲੈਂਦੀ, ਥੋੜ੍ਹੇ ਜਿਹੇ ਤਾਂ ਵੱਟਣੇ ਆ। ਵਿਚਾਰੀ ਥੱਕੀ ਆਈ, ਜਦੋਂ ਜ਼ਿਆਦਾ ਕੰਮ ਹੁੰਦਾ ਫਿਰ ਮੇਰੇ ਨਾਲ ਲੱਗ ਜਾਂਦੀਆਂ ਉਹ। ਤੇ ਹੁਣ ਚੱਲ ਆਪਾਂ ਹੌਲੀ ਹੌਲੀ ਇਕੱਲੇ ਵੱਟੀ ਜਾਵਾਂਗੇ। ਹੁਣ ਆਪਣੇ ਲੱਡੂ ਸਾਰੇ ਵੱਟ ਲਏ, ਰੈਡੀ ਕਰਤੇ। ਪੰਜਾਹ ਸੱਠ ਪੀਸ ਸੀਗੇ, ਮਿੰਟ 'ਚ ਵੱਟੇ ਗਏ। ਕੰਮ ਕਰਨ, ਆਪਦਾ ਕੰਮ ਕਰਨ 'ਚ ਨਾ ਮਜ਼ਾ ਹੀ ਵੱਖਰਾ ਆਉਂਦਾ, ਕਿਉਂਕਿ ਨਾਲੇ ਬਿਜੀ ਰਹੀਦਾ, ਨਾ ਇੱਧਰ ਦੀ ਨਾ ਉੱਧਰ ਦੀ, ਨਾ ਕੋ ਲੈਣੀ ਨਾ ਕੋਈ ਦੇਣੀ, ਹੈ ਨਾ। ਤੇ ਦੇਖੋ ਤੁਸੀਂ, ਆਪਾਂ ਲੱਡੂਆਂ ਦੀ ਬੂੰਦੀ ਕੱਢੀ, ਲੱਡੂ ਵੱਟੇ, ਕਿਤੇ ਭੋਰਾ ਗੰਦ ਪਿਆ? ਸਫਾਈ ਨਾਲ ਵਧੀਆ ਸਾਰਾ ਕੰਮ ਕਰਕੇ ਹੁਣ ਲਓ ਜੀ ਆਪਣੇ ਲੱਡੂ ਰੈਡੀ ਹੋ ਗਏ। ਹੁਣ ਉਹ ਸ਼ਾਮ ਨੂੰ ਕਹਿੰਦੇ ਅਸੀਂ ਪੰਜ ਸਾਢੇ ਪੰਜ ਵਜੇ ਲੈਣ ਆਵਾਂਗੇ। Thank you so much Amrik ਭੈਣ।